ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਭੈਣ ਭਰਾਵਾਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਰਾਜਵੀਰ ਜਵੰਦਾ ਵੀਰ ਜੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀਗੀ ਜੀ, ਤੇ ਪਰਮਾਤਮਾ ਨੇ ਜੀ ਸਾਰੀ ਕੁੱਲ ਦੁਨੀਆ ਭੈਣ ਭਰਾਵਾਂ ਦੀ ਜੀ ਅਰਦਾਸ ਸੁਣ ਲਈ ਹੈ ਜੀ। ਤੇ ਜੀ ਚਲੋ ਆਪਾਂ ਤਾਂ ਜੀ ਇਹੀ ਕਹਿੰਦੇ ਸੀਗੇ ਜੀ, ਚਲੋ ਪਰਮਾਤਮਾ ਜੀ ਠੀਕ ਕਰੇ ਵੀਰ ਜੀ ਨੂੰ। ਵੀਰ ਜੀ ਦਾ ਸੁਭਾਅ ਇੰਨਾ ਵਧੀਆ ਸੀ ਨਾ ਜੀ, ਮੈਂ ਕਹਿੰਦੀ ਜੀ ਵੀ ਰਹਿ ਰੱਬ ਦਾ ਨਾਮ ਜੀ। ਮੈਂ ਜੀ ਕਦੇ ਵੀ ਇਹ ਚੀਜ਼ ਭੁੱਲ ਨਹੀਂ ਸਕਦੀ ਜੀ, ਵੀ ਆਪਾਂ ਕਹਿੰਦੇ ਨਾ ਰੱਬ ਹੈ ਨਹੀਂ ਗਾ ਜੀ, ਹੈਗਾ ਰੱਬ ਜੀ, ਰੱਬ ਹੈਗਾ ਵਾ। ਦੇਖੋ ਜੀ, ਚਲੋ ਕਿਤੇ ਵੀ ਆ, ਕੋਈ ਵੀ ਗੱਲ ਹੁੰਦੀ ਹੈ ਜੀ, ਤੇ ਆਪਾਂ ਜੀ ਪਰਮਾਤਮਾ ਨੂੰ ਕਹਿੰਦੇ ਜੀ ਯਾਦ ਕਰਦੇ ਆ ਜੀ। ਚਲੋ ਕੋਈ ਨਹੀਂ ਜੀ, ਕਦੇ ਨਾ ਕਦੇ ਤਾਂ ਜੀ ਪੁਕਾਰ ਆਪਣੀ ਭੈਣ ਭਰਾਵਾਂ ਦੀ ਸੁਣਦਾ ਹੀ ਹੈ ਜੀ। ਕਹਿੰਦੇ ਦੇਰ ਆ ਜੀ ਉਹਦੇ ਘਰੇ, ਅੰਧੇਰ ਨਹੀਂ ਜੀ ਹੈਗਾ ਜੀ। ਚੰਗਿਆਂ ਦਾ ਫਲ ਆ ਜੀ ਇਹ, ਚੰਗਿਆਂ ਦਾ ਜੀ, ਬਹੁਤ ਚੰਗੇ ਆ ਜੀ ਵੀਰ ਜੀ। ਚਲੋ ਜੀ ਵੀਰ ਜੀ, ਮੈਂ ਕਦੇ ਮਿਲੀ ਨਹੀਂ ਹੈਗੀ ਜੀ। ਚਲੋ ਜੇ ਕਿਤੇ ਮੌਕਾ ਲੱਗਿਆ ਵੀਰ ਜੀ ਤੇ ਜ਼ਰੂਰ ਵੀਰ ਜੀ ਨੂੰ ਆਪਾਂ ਮਿਲਾਂਗੇ ਜੀ। ਤੇ ਜੀ ਆਪਾਂ ਤਾਂ ਜੀ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਜੀ, ਬਹੁਤ ਵਧੀਆ ਅੱਗੇ ਨਾਲੋਂ ਵੀਰ ਜੀ ਕਹਿੰਦੇ ਸਿਹਤ ਬਹੁਤ ਵਧੀਆ ਹੈ ਜੀ ਉਹਨਾਂ ਦੀ। ਤੇ ਚਲੋ ਜੀ ਮੈਂ ਹੁਣੇ ਹੀ ਜੀ ਖਬਰ ਦੇਖ ਕੇ ਹਟੀ ਹਾਂ ਜੀ। ਤੇ ਜੀ ਬਾਕੀ ਚਲੋ ਕੋਈ ਨਹੀਂ, ਕਹਿੰਦੇ ਆ ਜੀ ਇੱਥੇ ਲਾਗੇ ਫੋਰਟਿਸ ਹਸਪੀਟਲ ਸਾਡੇ ਲਾਗੇ ਜੀ, ਮੈਨੂੰ ਤਾਂ ਨਾਂ ਨਹੀਂ ਆਉਂਦਾ, ਤੁਹਾਨੂੰ ਪਤਾ ਹੀ ਹੈ ਜੀ। ਤੇ ਕਹਿੰਦੇ ਜੀ ਚੰਡੀਗੜ੍ਹ ਵੀ ਹੈ। ਤੇ ਜੀ ਮੈਨੂੰ ਨਹੀਂ ਇੰਨਾ ਪਤਾ ਜੀ ਕਿਹੜੇ ਕਿਹੜੇ ਹਸਪੀਟਲ, ਪਰ ਮੈਨੂੰ ਜੀ ਰਾਤੀ ਇੰਨੇ ਕੁ ਦਿਲ ਨੂੰ ਖੁਸ਼ ਹੋਇਆ ਵੀ ਚੱਲ ਕੋਈ ਨਹੀਂ ਜੀ, ਨੇੜੇ ਹੀ ਆ, ਮੈਂ ਤਾਂ ਜ਼ਰੂਰ ਜਾ ਕੇ ਆਉਂਗੀ ਵੀਰੇ ਕੋਲੇ ਜੀ। ਤੇ ਜੀ ਬਾਕੀ ਕਹਿੰਦੇ ਹੁੰਦੇ ਆ ਜੀ, ਕਦੇ ਵੀ ਜੀ ਪੈਸੇ ਨੂੰ ਅੱਗੇ ਨਹੀਂ ਜੀ ਕਦੇ ਵੀ ਰੱਖਣਾ ਚਾਹੀਦਾ ਜੀ, ਕਦੇ ਵੀ ਜ਼ਿੰਦਗੀ ਦੇ ਵਿੱਚ ਪੈਸਾ ਨਾ ਜੀ ਅੱਗੇ ਲਿਆਓ। ਦੇਖੋ ਜੀ, ਜੋ ਭੈਣ ਭਰਾਵਾਂ ਦੀ ਸਪੋਰਟ, ਪਿਆਰ ਆ ਜੀ, ਇਹੀ ਜੀ ਦੁਆਵਾਂ ਹੀ ਕੰਮ ਆਉਂਦੀਆਂ ਜੀ। ਤੇ ਜੋ ਕਿ ਅੱਜ ਜੀ ਪ੍ਰਮਾਤਮਾ ਦੀ ਦੇਖ ਲਓ, ਤੁਹਾਡੇ ਪਿਆਰ ਸਦਕਾ ਜੀ ਪ੍ਰਮਾਤਮਾ ਨੇ ਦੇਖੋ ਜੀ ਚਮਤਕਾਰ ਕਰਤਾ ਜੀ, ਚਮਤਕਾਰ ਜਿਹਨੂੰ ਕਹਿੰਦੇ ਆ ਜੀ। ਦੇਖੋ ਜੀ, ਕੱਲ੍ਹ ਲੋਕੀ ਡਰਾਉਂਦੇ ਸੀਗੇ ਜੀ, ਖਬਰਾਂ ਪੜ੍ਹਦੇ ਸੀ, ਦੇਖਦੇ ਸੀ ਵੀ ਜੀ ਬਹੁਤ ਔਖਾ ਜੀ, ਪਰ ਜੀ ਚਲੋ ਪ੍ਰਮਾਤਮਾ ਨੇ ਜੀ ਬਹੁਤ ਸੋਹਣਾ ਸੁਣ ਲਿਆ ਜੀ, ਇੰਨੀ ਸੋਹਣੀ ਅਰਦਾਸ ਸੁਣੀ ਆ ਜੀ ਨੇ। ਤੇ ਮੈਂ ਤਾਂ ਕਹਿੰਦੀ ਹਾਂ ਜੀ, ਕੁੱਲ ਦੁਨੀਆ ਦੀ ਪ੍ਰਮਾਤਮਾ ਇਦਾਂ ਸੁਣੇ ਨਾ, ਤੇ ਪ੍ਰਮਾਤਮਾ ਕਲਯੁੱਗ ਨਿਕਲ ਜਾਵੇ ਜੀ।
ਚਲੋ ਬਹੁਤ ਸੋਹਣੀ ਹੈ ਜੀ, ਮੈਂ ਵਧਾਈ ਹੋਵੇ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਜੀ ਦਿਲ ਤੋਂ ਜੀ। ਤੇ ਮੈਂ ਤਾਂ ਜੀ ਇਹੀ ਅਰਦਾਸ ਪਰਮਾਤਮਾ ਅੱਗੇ, ਦੇਖੋ ਜੀ ਮੈਂ ਕਦੇ ਆਪਣਾ ਭਲਾ ਨਹੀਂ ਜੀ ਮੰਗਦੀ ਹੈਗੀ, ਨਾ ਜੀ ਮੈਂ ਕਦੇ ਅੱਗੇ ਵਾਸਤੇ ਕਦੇ ਜੀ ਮੰਗਣਾ ਹੀ ਆ। ਆਪਾਂ ਜੀ ਗੁਰੂ ਘਰ ਜਾਂਦੇ ਜੀ, ਮੈਂ ਕੁੱਲ ਦੁਨੀਆ ਦਾ ਭਲਾ ਮੰਗਦੀ ਹਾਂ ਜੀ, ਕੁੱਲ ਦੁਨੀਆ ਦਾ ਜੀ। ਮੈਨੂੰ ਜੀ ਆਪਣਾ ਨਹੀਂ ਪਤਾ ਹੁੰਦਾ ਵੀ ਮੈਂ ਵੀ ਆਪਣੇ ਵਾਸਤੇ ਮੈਂ ਜੀ ਕੀ ਮੰਗ ਲਿਆ, ਜਦੋਂ ਕੁੱਲ ਦੁਨੀਆ ਦੇ ਵਿੱਚ ਜੀ ਮੈਂ ਵੀ ਹੈਗੀ ਹਾਂ, ਹੈਗੀ ਹਾਂ ਜੀ, ਤੁਸੀਂ ਜਾਣਦੇ ਹੀ ਆ ਜੀ, ਆਪਾਂ ਵੀ ਵਿੱਚ ਹੀ ਹੁੰਨੇ ਆ ਜੀ, ਕੁੱਲ ਦੁਨੀਆ ਦੇ ਵਿੱਚ ਜੀ ਆਪਾਂ ਵੀ ਨਾਲ ਹੀ ਆ। ਤੇ ਜੀ ਮੈਂ ਕਦੇ ਇਹ ਚੀਜ਼ ਨਹੀਂ ਚਾਹੁੰਦੀ ਹੁੰਦੀ ਵੀ ਕਦੇ ਵੀ ਆਪਾਂ ਨੂੰ ਵੀ ਕੋਈ ਵੀ ਗੱਲ ਹੈ ਤੇ ਜੀ ਆਪਣੇ ਤੇ ਹਮੇਸ਼ਾ ਕਰੋ ਜੀ ਗੱਲ। ਰੁਕ ਜਾਓ ਜੀ, ਮਾਫੀ ਚਾਹੁੰਦੀ ਹਾਂ, ਇੱਕ ਮਿੰਟ। ਤੇ ਜੀ ਚਲੋ ਕੋਈ ਗੱਲ ਨਹੀਂ ਵੀਰ ਜੀ, ਚਲੋ ਇਹ ਤਾਂ ਪ੍ਰਮਾਤਮਾ ਨੇ ਬਹੁਤ ਸੋਹਣੀ ਅਰਦਾਸ ਜੀ ਆਪਣੀ ਸੁਣ ਲਈ ਆ ਜੀ। ਮੈਂ ਕਹਿੰਦੀ ਚਲੋ ਜੀ ਸਾਰਿਆਂ ਦੀ ਸੁਣੇ ਜੀ ਪਰਮਾਤਮਾ। ਤੇ ਜੀ ਇਹ ਤਾਂ ਚਲੋ ਹੋ ਗਈ ਆਪਣੀ ਜੀ ਖੁਸ਼ਖਬਰੀ ਵਾਲੀ ਗੱਲ ਜੀ। ਮੈਂ ਹੁਣੇ ਹੀ ਖਬਰ ਸੁਣ ਕੇ ਜੀ ਫੇਰ ਹੀ ਵੇਖਿਆ ਜੀ, ਮੈਨੂੰ ਤਾਂ ਨਾ ਹੁੰਦਾ ਜੀ ਸਰੀਰ ਜਿਹਾ ਡਾਊਨ ਸੀ ਮੇਰਾ। ਮੈਂ ਜੀ ਨਹਾ ਕੇ ਗੁਰਦੁਆਰੇ ਤਾਂ ਜਾ ਕੇ ਆਈ ਹਾਂ, ਪਰ ਸਰੀਰ ਨਾ ਮੇਰਾ ਬਹੁਤ ਡਾਊਨ ਜਿਹਾ ਸੀ। ਪਰ ਮੈਨੂੰ ਨਾ ਜੀ ਖੁਸ਼ਖਬਰੀ ਸੁਣੀ ਤਾਂ ਜੀ ਮੈਂ ਉੱਦਾਂ ਲਾਈਵ ਲਾਉਣ ਨੂੰ ਜੀ ਨਹੀਂ ਸੀ ਕਰਦਾ ਮੇਰਾ। ਜਦੋਂ ਜੀ ਮੈਂ ਖੁਸ਼ਖਬਰੀ ਸੁਣੀ ਹੈ ਨਾ, ਫਿਰ ਮੇਰੇ ਜੀ ਦਿਲ ਨੂੰ ਹੋਇਆ, ਮੈਂ ਕਿਹਾ ਵੀ ਜੇ ਸਾਰੇ ਭੈਣ ਭਰਾਵਾਂ ਨੂੰ ਆਪਾਂ ਦੱਸੀਏ, ਇਹ ਜੀ ਪਤਾ ਨਹੀਂ ਸੱਚ ਆ ਜੀ, ਆਪਾਂ ਤਾਂ ਕਹਿੰਦੇ ਸੱਚ ਹੀ ਹੋਵੇ ਜੀ, ਵਾਹਿਗੁਰੂ ਪਰਮਾਤਮਾ ਜੀ ਸੱਚ ਹੀ ਕਰੇ ਜੀ। ਇਹ ਜੀ ਵੀਰ ਜੀ ਠੀਕ ਹੋਣ ਜੀ, ਚੰਗੀ ਤਰ੍ਹਾਂ ਹੀ ਆਪਣੇ ਬੱਚਿਆਂ ਦੇ ਵਿੱਚ ਜਾਣ ਜੀ। ਚਲੋ ਜੀ ਜਿਵੇਂ ਵੀ ਕਰਕੇ ਜੀ ਆਪਣਾ ਕਹਿੰਦੇ ਜੀ ਇੱਕ ਦਿਨ ਜੀ ਤੁਰੇ ਜਾਂਦੇ ਸੀਗੇ ਜੀ ਕਿਤੇ ਗਲੀ ਦੇ ਵਿੱਚ, ਪਤਾ ਨਹੀਂ ਜੀ ਉਹਨਾਂ ਦੀ ਗਲੀ ਹੈ ਜੀ, ਪਤਾ ਨਹੀਂ ਕਿਹਨਾਂ ਦੀ, ਮੈਨੂੰ ਨਹੀਂ ਜੀ ਇਹ ਚੀਜ਼ ਦਾ ਪਤਾ ਸੀਗਾ ਜੀ। ਤਿੰਨ ਬੱਚੇ ਸੀਗੇ ਜੀ, ਤੇ ਉਹਨਾਂ ਨੇ ਜੀ ਇੱਦਾਂ ਹੀ ਰੋਕ ਕੇ ਜੀ ਉਹਨਾਂ ਨੇ ਕਿਹਾ ਹੋਣਾ, ਕਹਿੰਦੇ ਜੀ ਅਸੀਂ ਤੇ ਫੋਟੋ ਕਰਾਉਣੀ ਹੈ ਜੀ। ਤੇ ਜੀ ਇੱਕ ਵਾਰ ਵੀਰ ਜੀ ਕਹਿੰਦੇ ਉਤਰੇ ਤੇ ਬੜਾ ਹੀ ਜੀ ਜਾਣੀ ਕਿ ਕਹਿਣ ਦਾ ਮਤਲਬ ਹੱਸੇ ਵੀਰ ਜੀ, ਤੇ ਕਹਿੰਦੇ ਜੀ ਬੱਚਿਆਂ ਨੇ ਇੱਦਾਂ ਤਾਂ ਕਹਿਣਾ ਸੀ ਵੀ ਅਸੀਂ ਤੁਹਾਡੇ ਬਹੁਤ ਬਹੁਤ ਵੱਡੇ ਜੀ ਫੈਨ ਆ। ਤੇ ਜੀ ਬੱਚਿਆਂ ਨੇ ਮੂੰਹ ਚੋਂ ਇਹ ਨਿਕਲ ਗਿਆ ਜੀ ਵੀ ਰਾਜਵੀਰ ਜਵੰਦਾ ਵੀਰ ਜੀ ਸਾਡਾ ਬਹੁਤ ਵੱਡਾ ਫੈਨ ਆ ਜੀ। ਕਿਤੇ ਹੱਸ ਹੱਸ ਦੂਰੇ ਹੋ ਗਏ ਜੀ ਵੀਰ ਜੀ, ਕਿਤੇ ਇੰਨਾ ਹੱਸੇ ਜੀ, ਕਿਤੇ ਹੱਦ ਤੋਂ ਵੱਧ ਜੀ। ਤੇ ਪਰ ਜੀ ਮੈਂ ਕਹਿੰਦੀ ਆ ਜੀ ਪੁੱਛੋ ਹੀ ਕੁਛ ਨਾ ਜੀ, ਕਹਿੰਦੇ ਖੁਸ਼ੀ ਦਾ ਰਾਜ ਕੀ ਚੀਜ਼ ਹੁੰਦੀ ਆ ਜੀ, ਜਿਹਦੇ ਦਿਲ ਤੇ ਖੁਸ਼ੀ ਵੱਜੇ ਜੀ ਉਹੀ ਜਾਣੇ ਜੀ। ਤੇ ਜੀ ਜਿਹਨੇ ਖਾਮਖਾ ਸੜੀ ਜਾਣਾ ਤੇ ਸੜੀ ਜਾਵੇ ਜੀ, ਕਿਸੇ ਦਾ ਕੀ ਜਾਂਦਾ ਜੀ, ਕਿਸੇ ਦਾ ਕੁਛ ਨਹੀਂ ਜਾਂਦਾ ਜੀ। ਦੁਨੀਆ ਦੇ ਵਿੱਚ ਜੀ ਦੋ ਪਲ ਦੀ ਜੀ ਹਾਸੇ ਦੀ ਘੜੀ ਜੀ ਪਰਮਾਤਮਾ ਸਭ ਤੇ ਲਿਆਉਂਦਾ ਜੀ। ਇਹ ਨਾ ਜੀ ਬੰਦਾ ਸੋਚੇ ਵੀ ਮੇਰੇ ਕੋਲ ਪੈਸਾ ਤੇ ਮੇਰਾ ਪੈਸਾ ਹੀ ਸਦਾ ਕੰਮ ਆਊਗਾ ਜੀ। ਪੈਸਾ ਨਹੀਂ ਜੀ ਕਦੇ ਵੀ ਕਿਤੇ ਕੰਮ ਆਉਂਦਾ ਜੀ, ਕਦੇ ਵੀ ਨਹੀਂ। ਮੰਨਦੇ ਆ ਚਲੋ ਠੀਕ ਆ ਜੀ, ਚਲੋ ਪੈਸਾ ਸੀ, ਵੀਰ ਜੀ ਦੀ ਜਾਨ ਬਚ ਗਈ, ਚਲੋ ਬਹੁਤ ਵਧੀਆ, ਪਰ ਜਿਹੜੀਆਂ ਜੀ ਦੁਆਵਾਂ ਨਾ ਜੀ, ਇਹ ਸਭ ਤੋਂ ਵੱਡੀ ਚੀਜ਼ ਆ ਜੀ। ਕਦੇ ਕਦੇ ਜੀ ਵੀਰ ਜੀ ਪੈਸਾ ਵੀ ਨਹੀਂ ਕੰਮ ਆਉਂਦਾ ਹੈਗਾ ਵੀਰ ਜੀ।
ਸਾਰੇ ਭੈਣ ਭਰਾਵਾਂ ਤੋਂ ਜੇ ਜੀ ਮੇਰੇ ਕੋਲ ਗਲਤੀ ਹੁੰਦੀ ਜੀ, ਮੈਂ ਮਾਫੀ ਚਾਹੁੰਦੀ ਹਾਂ ਵੀਰ ਜੀ, ਸਾਰੇ ਭੈਣ ਭਰਾਵਾਂ ਤੋਂ ਜੀ। ਤੁਹਾਨੂੰ ਪਤਾ ਹੀ ਹੈ ਵੀਰ ਜੀ, ਤੁਹਾਡੀ ਭੈਣ ਨੂੰ ਨਾ ਇੰਨੀ ਸੋਚ ਸਮਝ ਹੈ ਨਹੀਂ। ਚਲੋ ਚਲੋ ਜਿੱਦਾਂ ਵੀ ਹੈ ਜੀ ਗੱਲ ਕਰਦੀ ਹਾਂ ਜੀ। ਗੱਲ ਤਾਂ ਚਲੋ ਜੀ ਮੈਂ ਕਰ ਦਿੰਦੀ, ਮੂੰਹ ਚੋਂ ਕੱਢ ਦਿੰਦੀ ਹਾਂ, ਪਰ ਵੀਰ ਜੀ ਮੈਂ ਨਾ ਮਤਲਬ ਕਿ ਸੋਚਦੀ ਨਹੀਂ ਹੈਗੀ ਵੀ ਮੈਂ ਕੀ ਕਹਿਣ ਲੱਗੀ ਜੀ, ਮੇਰੇ ਦਿਮਾਗ ਨਹੀਂ, ਨਹੀਂ ਜੀ, ਵਰਡ ਨਹੀਂ ਮੈਂ ਸਮਝ ਸਕਦੀ ਇਹਦਾ ਵਰਡ ਕੀ ਹੁੰਦਾ ਜੀ। ਜੀ ਦੇਖੋ ਜੀ, ਹੁਣ ਮੰਨ ਲਓ ਇੰਗਲਿਸ਼ ਮੈਂ ਪੜ੍ਹ ਲੈਂਦੀ ਹਾਂ ਜੀ, ਆਹ HELLO hello ਲਿਖਿਆ ਜੀ, ਤੇ ਅੱਗੇ ਜੀ SISTER sister ਲਿਖਿਆ ਜੀ। ਇਹ ਤਾਂ ਜੀ ਮੈਂ ਪੜ੍ਹ ਲਿਆ ਜੀ, ਇਹ ਤਾਂ ਚਲੋ ਜੀ ਪੜ੍ਹ ਲਿਆ, ਕੋਈ ਗੱਲ ਨਹੀਂ। ਤੇ ਜੀ ਅੱਗੇ ਜਿਹੜਾ ਮੈਨੂੰ ਹੁਣ ਮੰਨ ਲਓ ਜੀ ਆ ਚਲੋ ਜੇ ਮੰਨ ਲਓ ਉੱਪਰ ਜੀ ਆ ਲਿਖਿਆ ਹੋਇਆ, ਮੰਨ ਲਓ, ਰੁਕ ਜਾਓ, AMAR ਜੀ, ਤੇ ਜੀ ਅੱਗੇ ਜੀ ਚੱਲ ਇਹ ਤਾਂ ਅਮਰ ਅਮਰ ਬਣ ਗਿਆ ਜੀ, ਤੇ ਅੱਗੇ ਜੀ ਮੈਨੂੰ ਪੜ੍ਹਨਾ ਹੀ ਨਹੀਂ ਆਉਂਦਾ, ਜੋੜਨਾ ਨਹੀਂ ਜੀ ਆਉਂਦਾ। ਜਿਹੜੀ ਮੇਨ ਗੱਲ ਹੈ ਜੀ, ਸਾਰੀ ਗੱਲ ਮੈਂ ਤੁਹਾਨੂੰ ਜੀ ਸਿੱਧੀ ਸਾਫ਼ ਸੁਥਰੀ ਗੱਲ ਦੱਸਦੀ ਹਾਂ ਜੀ, ਜੋੜਨਾ ਹੀ ਨਹੀਂ ਆਉਂਦਾ, ਪੰਗਾ ਤਾਂ ਇਹੀ ਹੈ ਨਹੀਂ। ਤੇ ਚਲੋ ਜੀ, ਪਰਮਾਤਮਾ ਮਾਤਾ ਰਾਣੀ ਨੇ ਬਹੁਤ ਸੋਹਣੀ ਕੀਤੀ ਹੈ ਜੀ। ਤੇ ਕਹਿੰਦੇ ਹੁੰਦੇ, ਮੈਂ ਤਾਂ ਕਹਿੰਦੀ ਸਾਰਿਆਂ ਦੀ ਅਰਦਾਸ ਸੁਣੇ ਜੀ ਵਾਹਿਗੁਰੂ ਜੀ। ਤੇ ਜੀ ਐਦਾਂ ਹੀ ਚਲੋ ਕਿਤੇ ਜੇ ਇਦਾਂ ਹੀ ਪਰਮਾਤਮਾ ਜੀ ਸੁਣਦਾ ਰਿਹਾ ਨਾ ਜੀ, ਤੇ ਕੁੱਲ ਦੁਨੀਆ ਦਾ ਜੀ ਕਹਿੰਦੇ ਹੁੰਦੇ ਜੀ ਕਲਯੁਗ ਮੁੱਕ ਜਾਣਾ ਜੀ। ਤੇ ਮੁੱਕਣਾ ਵੀ ਚਾਹੀਦਾ ਜੀ, ਕਲਯੁਗ ਨੂੰ ਧੱਕਾ ਦਿਓ ਜੀ। ਸਾਰੇ ਭੈਣ ਭਰਾ ਇਦਾਂ ਹੀ ਰਲ ਮਿਲ ਕੇ ਅਰਦਾਸਾਂ ਕਰੋ ਜੀ, ਇਹ ਕਲਯੁਗ ਕੱਢੋ ਜੀ ਇਸ ਦੁਨੀਆ ਤੋਂ ਜੀ। ਇਹ ਕਲਯੁਗ ਨੇ ਬਹੁਤ ਬੁਰਾ ਹਾਲ ਕੀਤਾ ਪਿਆ ਜੀ। ਕਈਆਂ ਦੀ ਅਰਦਾਸਾਂ ਚਲੋ ਦੇਖੋ ਲੱਗਦੀਆਂ ਵੀ ਹੈ ਜੀ, ਲੱਗ ਗਈ ਜੀ ਹੁਣ ਵੀਰੇ ਆਪਣੇ ਨੂੰ। ਚਲੋ ਪਰਮਾਤਮਾ ਨੇ ਬਹੁਤ ਸੋਹਣੀ ਕੀਤੀ ਹੈ ਜੀ। ਤੇ ਪਰ ਜੀ ਚਲੋ ਕੋਈ ਗੱਲ ਨਹੀਂ, ਕਹਿੰਦੇ ਮਾਫੀ ਚਾਹੁੰਦੀ। ਬਾਕੀ ਅੱਗੇ ਵੀਰ ਜੀ ਮੈਨੂੰ ਅੱਗੇ ਹੁਣ ਵਰਡ ਹੈ ਨਹੀਂ ਮੇਰੇ ਕੋਲੇ ਜੀ, ਮੈਂ ਤੇ ਤੁਹਾਡੇ ਕਮੈਂਟ ਪੜ੍ਹਦੀ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੀ ਸੁਣੇ ਜੀ, ਸਭ ਦੀ ਪੁਕਾਰ ਸੁਣੇ ਜੀ। ਮੈਂ ਕਹਿੰਦੀ ਟੋਟਲੀ A to Z ਜੀ, ਜਿਹੜੇ ਜੀ ਦੇਖੋ ਮੇਰੇ ਬਾਰੇ ਮਾੜਾ ਸੋਚਦੇ ਜੀ, ਉਹਨਾਂ ਦਾ ਵੀ ਪ੍ਰਮਾਤਮਾ ਭਲਾ ਹੀ ਕਰੇ ਜੀ। ਮੇਰੇ ਬਾਰੇ ਕੀ, ਕਿਸੇ ਭੈਣ ਭਰਾ ਬਾਰੇ ਵੀ ਜੀ, ਅੱਜ ਕੱਲ੍ਹ ਕਿਸੇ ਦੀ ਕੋਈ ਵੀ ਖੂਬੀ ਨਹੀਂ ਹੈਗੀ ਜੀ। ਜਿੰਨਾ ਆਪਾਂ ਜੀ ਅੱਛਾਈ 'ਚ ਉਤਰਦੇ ਆ ਨਾ, ਓਨਾ ਹੀ ਜੀ ਆਪਾਂ ਨੂੰ ਬੁਰਾਈ ਆ ਜੀ, ਓਨੀ ਜੀ ਬੁਰਾਈ ਜੀ। ਮੇਰੇ ਅੱਖੀਂ ਦੇਖਣ ਦੀਆਂ ਗੱਲਾਂ ਜੀ, ਜਿੰਨਾ ਮੈਂ ਜੀ ਅੱਛਾਈ 'ਚ ਆ, ਓਨੀ ਮੇਰੀ ਬੁਰਾਈ ਆ ਜੀ। ਚਾਹੇ ਜੀ ਹੋ ਗਈ YouTube ਤੇ, ਚਾਹੇ ਹੋ ਗਈ ਜੀ ਬਾਹਰ, ਚਾਹੇ ਹੋ ਗਈ ਜੀ ਮੇਰੇ ਰਿਸ਼ਤੇਦਾਰਾਂ 'ਚ। ਮੈਂ ਤਾਂ ਜੀ ਸਿੱਧ ਪੱਧਰੀ ਗੱਲ ਜਾਣਦੀ ਹਾਂ ਜੀ, ਇਦੂੰ ਵੱਧ ਮੈਨੂੰ ਨਹੀਂ ਜੀ ਪਤਾ ਹੈਗਾ ਵੀਰ ਜੀ ਕਿ ਜਾਂ ਮੈਂ ਸਹੀ ਕਹਿੰਦੀ ਹਾਂ ਜਾਂ ਮੈਂ ਵੀਰ ਜੀ ਗਲਤ ਕਹਿੰਦੀ ਹਾਂ ਜੀ। ਇਹਦਾ ਤਾਂ ਜੀ ਸਾਰੀ ਗੱਲ ਦਾ ਨਤੀਜਾ ਜੀ ਤੁਸੀਂ ਕੱਢਣਾ ਜੀ, ਵੀ ਮੈਂ ਸਹੀ ਹਾਂ ਜੀ ਜਾਂ ਮੈਂ ਗਲਤ ਹਾਂ ਜੀ। ਤੇ ਪਰ ਜੀ ਮੈਂ ਤਾਂ ਇਹੀ ਅਰਦਾਸ ਕਰਦੀ ਪਰਮਾਤਮਾ ਅੱਗੇ, ਚਲੋ ਜੀ ਵਾਹਿਗੁਰੂ ਜੀ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਬਖਸ਼ੇ ਜੀ। ਤੇ ਜੀ ਬਾਕੀ ਸਾਰੇ ਭੈਣ ਭਰਾ ਕਰਿਆ ਕਰੋ ਜੀ ਇੱਕ ਦੂਜੇ ਵਾਸਤੇ ਅਰਦਾਸ ਜੀ, ਇਕੱਲੇ ਕਾਰੇ ਦੀ ਅਰਦਾਸ ਨਹੀਂ ਜੀ ਕੰਮ ਆਉਂਦੀ, ਇਕੱਲਾ ਕਾਰਾ ਜੀ ਕੁਛ ਨਹੀਂ ਹੈਗਾ ਜੀ। ਤੇ ਸਾਰੇ ਭੈਣ ਭਰਾਵਾਂ ਨੇ ਬਹੁਤ ਵਧੀਆ ਚਲੋ ਪਿਆਰ ਸਤਿਕਾਰ ਕੀਤਾ ਜੀ, ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਜੀ। ਦੇਖੋ ਵੀਰ ਜੀ ਤਾਂ ਠੀਕ ਹੋਏ ਹੀ ਹੋਏ ਆ ਜੀ। ਦੇਖੋ ਚਲੋ ਮੈਨੂੰ ਵੀ ਚਲੋ 2 ਮਹੀਨਿਆਂ ਦੇ ਵਿੱਚ ਵਿੱਚ ਚਲੋ ਪਰਮਾਤਮਾ ਦੀ ਮਿਹਰ ਦੇ ਨਾਲ ਤੁਹਾਡੇ ਵਰਗੇ ਭੈਣਾਂ ਭਰਾਵਾਂ ਦੇ ਪਿਆਰ ਸਦਕਾ ਜੀ ਮੇਰੀ ਚਲੋ 2 ਮਹੀਨਿਆਂ ਦੇ ਵਿੱਚ ਜੀ ਤੁਹਾਡੇ ਸਾਹਮਣੇ ਹੀ ਆ ਜੀ।
ਨਤੀਜਾ ਜੀ ਦਿਖਾਇਆ ਜਿਹੜਾ। ਚਲੋ ਜੀ, ਅੱਗੇ ਵੀ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਆਪੇ ਹੀ ਪਰਮਾਤਮਾ ਮਾਤਾ ਰਾਣੀ ਠੀਕ ਕਰਨਗੇ ਜੀ। ਬਹੁਤ ਅਰਦਾਸਾਂ ਕਰਦੇ ਜੀ ਵੀਰ ਭੈਣ ਭਰਾ ਆਪਣੇ ਸਾਰੇ ਹੀ ਜੀ, ਜਿਹੜੇ ਜੀ ਆਪਣੇ ਨਾਲ ਜੁੜੇ ਹੋਏ ਆ ਜੀ, ਦਿਲ ਤੋਂ ਸਤਿਕਾਰ ਆ ਉਹਨਾਂ ਦਾ ਜੀ, ਸਾਰੇ ਭੈਣ ਭਰਾਵਾਂ ਦਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸਾਰੇ ਭੈਣ ਭਰਾਵਾਂ ਦਾ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ, ਗੁੱਡ ਮਾਰਨਿੰਗ ਵੀਰ ਜੀ। ਚਲੋ ਜੀ, ਆਪਾਂ ਪੜ੍ਹਦੇ ਹਾਂ ਜੀ ਕਮੈਂਟ। ਅਮਰ 3555 ਵੀਰ ਜੀ, welcome ਆ ਤੁਹਾਡਾ ਜੀ। SUKH Surjit, hello sister ਜੀ, ਹੈਲੋ ਵੀਰ ਜੀ। ਗੁਰਜੀਤ ਫਰੀਦਕੋਟੀਆ ਵੀਰ ਜੀ, ਵੀਰ ਜੀ welcome ਆ ਤੁਹਾਡਾ ਜੀ। ਅੱਗੇ ਜੀ, ਅੱਗੇ ਜੀ, ਜਿਹੜਾ ਨਹੀਂ ਆਉਣਾ ਉਹ ਨਹੀਂ ਮੇਰੇ ਤੋਂ ਪੜ੍ਹਿਆ ਜਾਣਾ ਜੀ, ਤੁਹਾਨੂੰ ਪਤਾ ਹੀ ਆ। ਹੈਲੋ ਜੀ, ਹੈਲੋ ਜੀ, ਹੈਲੋ ਜੀ। ਨਵਪ੍ਰੀਤ ਕੌਰ ਭੈਣ ਕਹਿੰਦੇ ਜੀ, ਸਤਿ ਸ਼੍ਰੀ ਅਕਾਲ ਕਿਰਨ ਭੈਣ। ਸਤਿ ਸ਼੍ਰੀ ਅਕਾਲ ਭੈਣੇ, ਹੋਰ ਸੁਣਾਓ ਜੀ, ਘਰ ਪਰਿਵਾਰ ਫੈਮਿਲੀ ਠੀਕ ਆ ਜੀ? ਅੱਗੇ ਜੀ, ਠੀਕ ਹੋ ਤੁਸੀਂ? ਹਾਂਜੀ ਹਾਂਜੀ ਜੀ, ਠੀਕ ਆ ਜੀ। ਚਲੋ ਜੀ, ਬਾਬਾ ਜੀ ਨੇ ਜੀ ਅਰਦਾਸ ਸੁਣੀ ਆ ਆਪਣੀ, ਵੀਰ ਆਪਣਾ ਠੀਕ ਹੋ ਗਿਆ ਜੀ, ਰਾਜਵੀਰ ਜਵੰਦਾ ਜੀ। ਕਹਿੰਦੇ ਜੀ ਸੁਣਨ ਚ ਆਇਆ ਜੀ, ਮੈਂ ਹੁਣੇ ਖਬਰ ਸੁਣੀ ਆ ਜੀ, ਰਾਤੀ ਦਾ ਖਬਰ ਸੁਣੀ ਸੀਗੀ ਵੀ ਕਹਿੰਦੇ ਵੀ ਮੂੰਹ ਚ ਪਤਾ ਨਹੀਂ ਕੀ ਪਾ ਗਿਆ, ਪਤਾ ਨਹੀਂ ਮੈਂ ਗੋਲੀ ਖਾ ਕੇ ਹਟੀ ਆਂ ਤੇ ਗੋਲੀ ਦੀ ਪਤਾ ਨਹੀਂ ਲੱਗੀ। ਤੇ ਚਲੋ ਜੀ, ਕਹਿੰਦੇ ਹੁੰਦੇ ਪਰਮਾਤਮਾ ਨੇ ਸੋਹਣਾ ਕੀਤਾ ਜੀ, ਬਹੁਤ ਸੋਹਣਾ ਕੀਤਾ ਜੀ। ਤੇ ਮੈਂ ਤਾਂ ਇਹੀ ਕਹਿੰਦੀ ਆ ਜੀ, ਠੀਕ ਹੀ ਹੋਣ ਵੀਰ ਜੀ, ਜਿੱਦਾਂ ਹੁਣ ਜੀ ਖਬਰ ਸੁਣੀ ਆ, ਏਦਾਂ ਹੀ ਜੀ ਫੈਲ ਹੀ ਜਾਵੇ ਜੀ ਦੁਨੀਆ ਤੇ ਖਬਰ ਵੀ ਸੱਚੀ ਠੀਕ ਆ ਜੀ, ਝੂਠ ਨਾ ਜੀ ਕੋਈ ਬੋਲੇ। ਵਾਹਿਗੁਰੂ ਜੀ ਕਰਕੇ ਜੀ ਦੇਖੋ, ਬੇਨਤੀ ਹੈ ਜੀ ਮੇਰੀ ਜੀ, ਝੂਠੀਆਂ ਖਬਰਾਂ ਨਾ ਫੈਲਾਇਓ ਕੋਈ ਵੀ ਜੀ। ਇਹੀ ਬੇਨਤੀ ਹੈ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਜੀ, ਤੇ ਸਹੀ ਸਹੀ ਖਬਰ ਦੱਸੋ ਜੀ। ਜੋ ਮੈਂ ਆਪਣੇ ਕੰਨਾਂ ਨਾਲ, ਆਪਣੇ ਅੱਖਾਂ ਨਾਲ ਦੇਖਿਆ ਜੀ, ਉਹੀ ਕੁਝ ਹੋਣਾ ਚਾਹੀਦਾ ਜੀ, ਉਹੀ ਹੋਵੇ ਜੀ, 100% ਜੀ ਉਹੀ ਚੀਜ਼ ਹੋਵੇ ਜੀ ਜੋ ਸੁਣਿਆ ਆਪਾਂ। ਤੇ ਜੀ ਚਲੋ ਕਹਿੰਦੇ ਹੁੰਦੇ ਆ ਜੀ, ਇੱਕ ਤਾਂ ਜੀ ਮੇਰਾ ਫੋਨ ਨਹੀਂ ਟਿਕਦਾ ਹੈਗਾ, ਇਹ ਵੀ ਸਟੈਂਡ ਟੁੱਟ ਗਿਆ, ਕੀ ਕਰਾਂ, ਦੁਖੀ ਆ। ਇੱਕ ਤਾਂ ਗੱਲ ਵੀ ਨਹੀਂ ਕਰਨ ਦਿੰਦਾ ਹੁੰਦਾ ਇਹ ਕੋਈ, ਟੁੱਟ ਹੀ ਗਿਆ। ਟਿਕ ਕੇ ਬਹਿ ਜਾ ਇੱਥੇ ਗਾਂਹ ਤੂੰ। ਜੀ ਇਹਨੇ ਬੜਾ ਦੁਖੀ ਕੀਤਾ ਫੋਨ ਨੇ ਮੈਨੂੰ ਤਾਂ, ਬਹਿੰਦਾ ਨਹੀਂ। ਅੱਗੇ ਜੀ, ਸਤਿ ਸ਼੍ਰੀ ਅਕਾਲ, ਹੈਲੋ ਜੀ, ਜੀ ਹੈਲੋ ਜੀ। ਅੱਗੇ ਜੀ, ਵਾਹਿਗੁਰੂ ਜੀ ਮਿਹਰ ਕਰਨ ਵੀਰੇ ਤੇ। ਧੰਨਵਾਦ ਭੈਣੇ, ਨਵਪ੍ਰੀਤ ਭੈਣੇ, ਧੰਨਵਾਦ ਤੁਹਾਡਾ। ਓਕੇ ਭੈਣ, ਬਾਏ। ਓਕੇ ਜੀ। ਭੈਣੇ, ਤੁਹਾਨੂੰ ਕੀ ਗੱਲ ਹੋਈ ਆ? ਤੁਸੀਂ ਕਿਉਂ ਇੰਨੇ ਉਦਾਸ ਉਦਾਸ ਰਹਿੰਦੇ? ਕੀ ਚੱਕਰ ਕੀ ਆ ਭੈਣੇ? ਤੁਸੀਂ ਆਉਂਦੇ ਆ, ਗੇੜੀ ਜਿਹੀ ਮਾਰ ਕੇ ਗਾਂਹ ਜਾਂਦੇ ਆ। ਹੁਣ ਪਹਿਲੇ ਵਰਗੀਆਂ ਮੇਰੀਆਂ ਭੈਣਾਂ ਵੀ ਨਹੀਂ ਰਹੀਆਂ।
ਪਹਿਲਾਂ ਵਰਗੀਆਂ ਭੈਣਾਂ ਵੀ ਨਹੀਂ ਜੀ ਹੁਣ ਮੇਰੀਆਂ ਰਹੀਆਂ ਹੈਗੀਆਂ ਜੀ। ਪਹਿਲਾਂ ਕਿੱਥੇ ਜੀ ਇੰਨਾ ਸਾਥ ਦਿੰਦੀਆਂ ਸੀ, ਹੁਣ ਮਿੰਟਾਂ 'ਚ ਹੀ ਭੈਣਾਂ ਆਉਂਦੀਆਂ, ਬਾਏ ਬਾਏ ਕਰਕੇ ਚਲ ਜਾਂਦੀਆਂ। ਇਹ ਕਿਉਂ ਜੀ? ਮੇਰੇ ਕੋਲ ਕੋਈ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰਿਓ ਜੀ। ਪਤਾ ਨਹੀਂ ਜੀ, ਮੈਨੂੰ ਤਾਂ ਲੱਗਦਾ ਵੀ ਕੀ ਗੱਲ ਹੋਈ ਹੈ ਜੀ। ਮੈਂ ਤਾਂ ਤੁਹਾਨੂੰ ਕੁਛ ਨਹੀਂ ਮਾੜਾ ਚੰਗਾ ਕਿਹਾ ਜੀ। ਜਾਣੇ ਅਣਜਾਣੇ ਦੇ ਵਿੱਚ ਕਿ ਕੁਛ ਨਿਕਲ ਗਿਆ ਹੋਵੇ ਤੇ ਜੀ ਮੈਂ ਕਹਿ ਨਹੀਂ ਸਕਦੀ ਜੀ। ਹੈਲੋ ਜੀ, 668 ਜੀ, ਹੈਲੋ ਜੀ। ਵੀਰ ਜੀ, ਪੰਜਾਬੀ ਚ ਕਮੈਂਟ ਕਰੋ ਜੀ। ਨਹੀਂ, ਬੱਚਿਆਂ ਨੇ ਸਕੂਲ ਜਾਣਾ ਨਹੀਂ। ਅੱਛਾ ਅੱਛਾ, ਨਹੀਂ ਚਲੋ ਕੋਈ ਗੱਲ ਨਹੀਂ ਭੈਣੇ, ਉੱਦਾਂ ਵੀ ਵੈਸੇ ਤੁਸੀਂ ਬਹੁਤ ਘੱਟ ਹੁਣ ਦਰਸ਼ਨ ਦਿੰਦੇ ਆ ਅੱਜ ਕੱਲ੍ਹ ਭੈਣੇ, ਉਹ ਤਾਂ ਚਲੋ ਕੋਈ ਗੱਲ ਨਹੀਂ। ਬੱਚਿਆਂ ਨੇ ਸਕੂਲੇ ਆ ਦੇਖੋ, ਮੈਂ ਵੀ ਤਾਂ ਸੇਰੀ ਕਰਨ ਡਈ ਹਾਂ। ਉਹ ਤਾਂ ਹੈ ਭੈਣੇ, ਪਰ ਮੈਨੂੰ ਮੈਂ ਕਿਹਾ ਜੇ ਮੇਰੇ ਤੋਂ ਗਲਤੀ ਹੋਵੇ ਭੈਣੇ ਮਾਫ ਕਰਿਓ ਜੇ ਮਾੜਾ ਮੋਟਾ ਭੈਣੇ ਤੁਹਾਡੀ ਭੈਣ ਕੋ ਜਾਣੇ ਅਣਜਾਣੇ ਜੇ ਤੁਹਾਨੂੰ ਪਤਾ ਹੋ ਹੀ ਜਾਂਦੀ ਗਲਤੀ। ਉਹ ਵੀ ਜਦੋਂ ਕੋਈ ਤੇ ਤਪਾਇਆ ਦੂਜਿਆਂ ਨੇ ਹੁੰਦਾ, ਭੈਣ ਭਰਾ ਨੂੰ ਮਾੜਾ ਮੋਟਾ ਕਿਹਾ ਜਾਂਦਾ ਜੀ, ਉਹ ਵੀ ਜੇ ਪਤਾ ਨਹੀਂ ਜੀ ਕਿਉਂ, ਪਤਾ ਨਹੀਂ ਜੀ ਮੇਰੀ ਜ਼ੁਬਾਨ ਹੀ ਨਹੀਂ ਰੁਕਦੀ ਸੱਚੀ। ਮੈਂ ਚਾਹੁੰਦੀ ਨਹੀਂ ਮੇਰੇ ਕੋਲ ਬੋਲਿਆ ਜਾਵੇ ਕਿਸੇ ਭੈਣ ਭਰਾ ਨੂੰ, ਪਤਾ ਨਹੀਂ ਕਿਉਂ ਇਦਾਂ ਹੋ ਜਾਂਦਾ ਵਾ। ਕਿਉਂਕਿ ਮੈਂ ਤਾਂ ਸੋਚਦੀ 24 ਘੰਟੇ ਵਰਡ ਮੇਰੇ ਮੂੰਹ ਚੋਂ ਸਹੀ ਦੇ ਨਿਕਲਣ ਜੀ। ਮੈਂ ਜੀ ਇਹੀ ਕਹਿੰਦੀ ਹਾਂ ਜੀ, ਸਹੀ ਸਹੀ ਬੋਲਿਆ ਜਾਵੇ ਜੀ, 100% ਸਹੀ ਜੀ, 1% ਇੰਨਾ ਪਰਸੈਂਟ ਵੀ ਨਾ ਗਲਤ ਬੋਲਿਆ ਜਾਵੇ ਮੇਰੇ ਕੋਲ। ਮੈਂ ਜੀ ਇਹੀ ਚਾਹੁੰਦੀ ਹਾਂ। ਪਤਾ ਨਹੀਂ ਜੀ ਮੇਰਾ ਦਿਲ ਕਿੱਦਾਂ ਦਾ ਵਾ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਹੈਗਾ ਸੱਚੀ। ਤੁਹਾਡੀ ਭੈਣ ਨੂੰ ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਸਾਰੇ ਭੈਣ ਭਰਾ ਜਾਣੀ ਜਾਣ ਹੀ ਆ ਜੀ। ਬਾਕੀ ਜੀ ਦਿਲ ਮੇਰਾ ਤੁਸੀਂ ਜਾਣਦੇ ਆ ਜੀ ਆਪੇ ਹੀ ਵੀ ਕਿਵੇਂ ਦਾ ਆ ਜੀ। ਉਹ ਨਹੀਂ, ਉੱਦਾਂ ਦੀ ਕੋਈ ਗੱਲ ਨਹੀਂ। ਅੱਛਾ ਭੈਣੇ, ਉੱਦਾਂ ਦੀ ਕੋਈ ਗੱਲ ਨਹੀਂ, ਚੱਲ ਫਿਰ ਤਾਂ ਕੋਈ ਗੱਲ ਨਹੀਂ ਭੈਣੇ। ਨਹੀਂ ਭੈਣੇ, ਮੈਨੂੰ ਤਾਂ ਟੈਨਸ਼ਨ ਲੱਗ ਜਾਂਦੀ ਭੈਣੇ। ਦੇਖੋ ਭੈਣੇ, ਮੈਂ ਰਾਤੀ ਖਬਰ ਸੁਣੀ ਵੀਰੇ ਦੀ ਤੇ ਸਵੇਰੇ ਮੇਰਾ ਤਬੀਅਤ ਬਹੁਤ ਡਾਊਨ ਸੀ। ਮੈਂ ਧੱਕੇ ਨਾਲ ਨਹਾਤੀ ਭੈਣੇ, ਧੱਕੇ ਨਾਲ ਨਹਾ ਕੇ ਗੁਰਦੁਆਰੇ ਵੀ ਜਾ ਕੇ ਆਈ ਮੈਂ। ਫਿਰ ਮੈਂ ਮਣਾ ਮੈਂ ਕਿਹਾ, ਤੇ ਫਿਰ ਮੈਂ ਖਬਰ ਪਹਿਲਾਂ ਸੁਣੀ ਉੜਦੀ ਨਹੀਂ, ਕਹਿੰਦੇ ਠੀਕ ਆ। ਮੈਂ ਤਾਂ ਵੀਰੇ ਕੋਲ ਚਲੋ ਸ਼ੁਕਰ ਆ ਪਰਮਾਤਮਾ ਦੇ ਜੀ, ਠੀਕ ਹੀ ਚਾਹੀਦਾ ਵੀਰਾ ਹਨਾ। ਤੇ ਪਰ ਮੈਨੂੰ ਤੁਹਾਡੀ ਵੀ ਟੈਨਸ਼ਨ ਰਹਿੰਦੀ ਆ ਵੀ ਮੇਰੇ ਭੈਣ ਭਰਾ ਠੀਕ ਹੋਣੇ ਚਾਹੀਦੇ ਆ, ਆਉਂਦੇ ਕਿਉਂ ਨਹੀਂ ਗੇ, ਕਿਉਂ ਨਹੀਂ ਮੈਨੂੰ ਮਾਰ ਕੇ ਆ ਕੇ ਹਾਲ ਚਾਲ ਦੱਸਦੇ। ਦੇਖੋ ਜੀ, ਤੁਸੀਂ ਮੇਰੀ ਸਪੋਰਟ ਕੀਤੀ ਤੇ ਮੈਂ ਤੁਹਾਨੂੰ, ਚਲੋ ਓਕੇ ਬਾਏ। ਕੋਈ ਨਾ, ਕੋਈ ਨਾ ਭੈਣੇ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ ਭੈਣੇ। ਧੰਨਵਾਦ ਤੁਹਾਡਾ ਬਹੁਤ ਬਹੁਤ, ਦਿਲ ਤੋਂ ਸਤਿਕਾਰ ਆ ਭੈਣੇ। 24 ਘੰਟੇ ਭੈਣੇ ਭੈਣਾਂ ਵਾਸਤੇ, ਵੀਰਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ ਜੀ। ਜਿਹੜੀ ਫੁੱਲ ਸਪੋਰਟ ਆ ਜੀ ਆਪਾਂ ਨੂੰ ਸਾਰੇ ਭੈਣ ਭਰਾਵਾਂ ਦੀ ਜੀ। SKY ਜੀ, ਕਿਹੜਾ ਪਿੰਡ ਹੈ ਤੁਹਾਡਾ ਜੀ? ਲੁਧਿਆਣਾ ਜੀ ਵੀਰ ਜੀ। ਵੀਰ ਜੀ ਲੁਧਿਆਣਾ ਜੀ ਸਾਡਾ ਪਿੰਡ ਸ਼ਹਿਰ ਆ ਜੀ।
ਜੀ। SAND you like done AMRTSAR ਜੀ। ਉਹ ਤਾਂ ਗੱਲ ਹੈਗੀ ਆ ਜੀ, ਮੈਂ ਸਮਝ ਗਈ ਜੀ। ਲਾਈਕ ਤਾਂ ਤੁਸੀਂ ਡਨ ਕਰਤਾ ਜੀ, ਹਾਂਜੀ ਦੇਖ ਲਿਆ ਜੀ। ਤੇ ਜੀ ਅੱਗੇ ਨਵਪ੍ਰੀਤ, ਗੁੱਡ ਮਾਰਨਿੰਗ। ਅੱਛਾ ਜੀ, ਲਓ ਜੀ, ਆਹ ਦੇਖ ਲਓ ਜੀ, ਅੱਜ ਕੱਲ੍ਹ ਦਾ ਸਤਿਕਾਰ ਦੇਖ ਲਓ ਜੀ ਤੁਸੀਂ, ਛੱਡੋ ਸਾਰੀ ਗੱਲ ਜੀ। ਮੈਂ ਤਾਂ ਤੁਹਾਨੂੰ ਜੀ ਸਾਫ਼ ਸੁਥਰੀ ਗੱਲ ਦੱਸਦੀ ਆ ਜੀ, ਜਿਨ੍ਹਾਂ ਦੇ ਆਪਾਂ ਚੈਨਲ ਤੇ ਆਏ ਆ ਜੀ, ਉਹਨਾਂ ਨੂੰ ਕੋਈ ਸੱਤ ਕਸੱਤ ਨਹੀਂ ਜੀ ਹੈਗੀ ਨਾ ਜੀ, ਉਹਨਾਂ ਨੂੰ ਕੋਈ ਹਾਲ ਚਾਲ ਦੀ ਪੁੱਛਣ ਦੀ ਤੁਹਾਨੂੰ ਲੋੜ ਨਹੀਂ ਜੀ ਹੈਗੀ। ਚਲੋ ਜੀ, ਆਪਾਂ ਭੈਣ ਤੋਂ ਜੀ ਵੀ ਕੋਈ ਗੱਲ ਨਹੀਂ ਜੀ ਹੈਗੀ, ਸਿੱਧੀ ਗੱਲ ਆ। ਦੇਖੋ ਜੀ, ਆਪਾਂ ਤਾਂ ਸਾਫ਼ ਸੁਥਰੀ ਗੱਲ ਕਰਦੇ ਆ ਜੀ। ਜੀ ਆ ਕੇ ਦੂਜੇ ਨੂੰ ਅਗਲੇ ਨੂੰ ਕਹਿਣਗੇ, ਤੁਹਾਡਾ ਜੀ ਕੀ ਹਾਲ ਆ? ਦੇਖੋ ਜੀ, ਜੇ ਅਗਲੇ ਦਾ ਭੈਣ ਭਰਾ, ਅਗਲੇ ਦਾ ਘਰ ਵਾਲਾ ਦੇਖਦਾ ਹੋਵੇ, ਅਗਲਾ ਪੁੱਛੇ ਇਹ ਕੌਣ ਆ? ਹਨਾ ਜੀ, ਗਲਤ ਗੱਲ ਆ ਨਾ ਜੀ ਕਿ ਸਹੀ ਗੱਲ ਆ? ਤੁਸੀਂ ਦੱਸੋ ਜੀ ਮੈਨੂੰ ਇਹ ਗੱਲ। ਦੱਸੋ ਜੀ, ਦੱਸੋ, ਤੁਸੀਂ ਦੱਸ ਸਕਦੇ ਭੈਣ ਭਰਾ ਜੀ, ਮੈਂ ਨਹੀਂ ਫੈਸਲਾ ਕਰ ਸਕਦੀ, ਮੈਨੂੰ ਨਹੀਂ ਪਤਾ ਜੀ, ਕਮਲੀ ਆ ਨਾ ਮੈਂ ਤਾਂ। ਹਾਂ, ਤੁਸੀਂ ਦੱਸੋ ਪਹਿਲਾਂ ਮੈਨੂੰ। ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ ਜੀ ਸਾਰਾ ਕੁਝ ਨਤੀਜਾ ਜੀ। ਮੈਂ ਜੀ ਤੁਹਾਨੂੰ ਪਤਾ ਹੀ ਹੈ ਜੀ, ਮੈਂ ਫਾਲਤੂ ਨਹੀਂ ਗੱਲ ਕਰਦੀ ਹੁੰਦੀ ਕਿਸੇ ਨਾਲ। ਆਪਾਂ ਤੇ ਜੀ ਉਨੀ ਕੁ ਲਿਮਟ ਦੀ ਗੱਲ ਕਰੀਦੀ ਹੈ ਜੀ। ਜਦੋਂ ਕੋਈ ਕਰੇ ਜੀ ਫੇਰ ਕਰਦੀ ਹੁੰਦੀ, ਉੱਦਾਂ ਨਹੀਂ ਮੈਂ ਕਰਦੀ ਹੁੰਦੀ ਜੀ, ਮੈਨੂੰ ਮਤਲਬ ਨਹੀਂ ਹੈਗਾ ਜੀ ਕਿਸੇ ਨਾਲ ਫਾਲਤੂ ਗੱਲਾਂ ਕਰਨ ਦਾ। ਪਰ ਜੀ ਐਦਾਂ ਕਿਸੇ ਨੂੰ ਕਦੇ ਵੀ ਜੀ ਕੋਈ ਗੱਲ ਨਹੀਂ ਜੀ ਕਹਿਣੀ ਚਾਹੀਦੀ ਹੈਗੀ, ਕੋਈ ਵੀ ਹੋਵੇ ਚਾਹੇ ਜੀ, ਚਾਹੇ ਕਿਉਂ ਮੈਂ ਹੀ ਕਿਉਂ ਨਾ ਹੋਵਾਂ ਜੀ। ਮੈਂ ਜਾ ਕੇ ਦੂਜਿਆਂ ਦੇ ਚੈਨਲ ਤੇ ਜੀ, ਤੇ ਜੀ ਅਗਲਿਆਂ ਨੂੰ ਜਾ ਕੇ ਮੁਲਾਕਾਤਾਂ ਕਰਦੀ ਫਿਰਾਂ ਜੀ, ਤੇ ਜੇ ਮੇਰਾ ਬਾਈ ਚਾਂਸ ਦਿਓਰ ਹੀ ਦੇਖਦਾ ਹੋਵੇ, ਮੇਰੀ ਸੱਸ ਵੇਖ, ਚੱਲ ਸੱਸ ਤੇ ਹੈ ਨਹੀਂ, ਚੱਲ ਕੋਈ ਗੱਲ ਨਹੀਂ ਨਾ, ਬਾਕੀ ਤਾਂ ਹੈਗੇ ਆ ਨਾ ਜੀ। ਹੁਣ ਨਵਪ੍ਰੀਤ ਭੈਣ ਦਾ ਕੋਈ ਵੀ ਭੈਣ ਭਰਾ ਦੇਖ ਸਕਦਾ ਜੀ, ਦੇਖ ਸਕਦਾ ਨਾ ਕਿ ਨਹੀਂ ਦੇਖ ਸਕਦਾ ਜੀ? ਆਪਣਾ ਰਿਸ਼ਤਾ ਇਹ ਚੀਜ਼ ਦੇਖਿਆ ਕਰੋ ਵੀ ਸਾਡੇ ਭੈਣ ਭਰਾ ਹੈਗੇ, ਚਲੋ ਜਿੱਦਾਂ ਮਰਜ਼ੀ ਆ। ਦੇਖੋ ਜੀ, ਤੁਸੀਂ ਤਾਂ ਭੈਣ ਭਰਾਵਾਂ ਵਾਂਗੂ ਅਗਲੇ ਨੂੰ ਪੁੱਛਿਆ ਵਾ, ਪਰ ਜੀ ਦੁਨੀਆ ਦਾ ਮੂੰਹ ਨਹੀਂ ਜੀ ਫੜ ਲੈਣਾ, ਇਹ ਤੁਹਾਨੂੰ ਪਤਾ ਹੈ ਜੀ। ਥੋੜ੍ਹਾ ਜਿਹਾ ਨਾ ਜੀ ਦੇਖ ਕੇ ਅਗਲੇ ਨੂੰ ਗੱਲਬਾਤ ਕੋਈ ਵੀ ਕਰੀਦੀ ਹੁੰਦੀ ਹੈ ਜੀ। ਨਹੀਂ ਜੀ, ਏਦਾਂ ਨਹੀਂ ਕੋਈ ਸਿੱਧਾ ਜੀ। ਤੁਸੀਂ ਨਾਲੇ ਨਵਪ੍ਰੀਤ ਕਿਹਾ ਜੀ, ਤੇ ਜੀ ਕੋਈ ਭੈਣ ਨਹੀਂ ਜੀ ਕਿਹਾ ਤੁਸੀਂ, ਕੋਈ ਕੁਛ ਨਹੀਂ ਕਿਹਾ ਜੀ। ਅਗਲੇ ਨੂੰ ਜੀ ਪਿਆਰ ਨਾਲ, ਸਤਿਕਾਰ ਨਾਲ ਬੋਲੋ ਜੀ, ਤਾਂ ਕਿ ਅਗਲੇ ਦਾ ਕੋਈ ਭੈਣ ਭਰਾ ਵੀ ਦੇਖਦਾ ਹੋਵੇ, ਕੋਈ ਵੀ ਦੇਖਦਾ ਹੋਵੇ ਜੀ, ਤੇ ਅਗਲੇ ਨੂੰ ਜੀ ਗੁੱਸਾ ਨਾ ਲੱਗੇ ਜੀ ਵੀ ਤੈਨੂੰ ਇਹਨੇ ਕਿਉਂ ਪੁੱਛ ਲਿਆ। ਐਵੇਂ ਨਾ ਜੀ ਕਰਿਆ ਕਰੋ ਜੀ, ਮੈਨੂੰ ਮਜਬੂਰ ਨਾ ਕਰਿਆ ਕਰੋ ਜੀ ਬੋਲਣ ਤੇ, ਕਿਉਂਕਿ ਆਪਾਂ ਹੈਗੇ ਜੀ ਸਿੱਧ ਪੱਧਰੇ, ਸਾਨੂੰ ਚੁਸਤੀ ਚਲਾਕੀ ਨਹੀਂ ਜੀ ਆਉਂਦੀ ਹੈਗੀ, ਸਹੀ ਗੱਲ ਆ ਜੀ। ਬਾਕੀ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਜੀ, ਮਾਫੀ ਚਾਹੁੰਦੀ ਆ ਮੈਂ।
Rajveer Kaur, hello Kiran, good morning. Good morning ਭੈਣੇ, welcome ਆ, ਸਤਿ ਸ੍ਰੀ ਅਕਾਲ ਭੈਣੇ, ਬਹੁਤ ਬਹੁਤ ਧੰਨਵਾਦ ਭੈਣੇ। ਭੈਣੇ, ਭੈਣੇ ਤੁਹਾਨੂੰ ਵਧਾਈ ਹੋਵੇ ਸਾਰੇ ਭੈਣ ਭਰਾਵਾਂ ਨੂੰ ਮੇਰਿਆਂ ਨੂੰ ਜੀ। ਤੇ ਜੀ ਕਹਿੰਦੇ ਆ ਇਹ ਵੀ ਆਪਣਾ ਕੀ ਕਹਿੰਦੇ ਹੁੰਦੇ ਆ ਜੀ, ਉਹ ਵੀਰ ਜੀ ਆਪਣੇ ਜੀ ਰਾਜਵੀਰ ਜਵੰਦਾ ਕਹਿੰਦੇ ਠੀਕ ਹੋ ਗਿਆ ਜੀ, ਚਲੋ ਪਰਮਾਤਮਾ ਦਾ ਸ਼ੁਕਰ ਆ ਜੀ, ਬਹੁਤ ਸੋਹਣਾ ਕਹਿੰਦੇ ਜੀ। ਦੇਖੋ ਜੀ ਉਹਨਾਂ ਦੇ ਵੀ ਛੋਟੇ ਛੋਟੇ ਬੱਚੇ ਆ ਜੀ। ਤੇ ਸੱਚ ਜੀ ਮੈਂ ਉਹ ਤੁਹਾਨੂੰ ਵੀਡੀਓ ਪੂਰੀ ਦੱਸਤੀ ਸੀ। ਅੱਛਾ ਹਾਂ ਸੱਚ ਕੇ ਤੇ ਉਹ ਰਾਹ 'ਚ ਮਿਲੇ ਫਿਰ ਤੇ ਕਹਿੰਦੇ ਫੋਟੋ ਕਰਾਈ ਫਿਰ ਨਿਆਣਿਆਂ ਨੇ, ਐ ਤਾਂ ਕਿਹਾ ਨਹੀਂ ਹੈਗਾ ਵੀ ਅਸੀਂ ਤੁਹਾਡੇ ਫੈਨ ਆ। ਕਹਿੰਦੇ ਰਾਜਵੀਰ ਜਵੰਦਾ ਸਾਡਾ ਫੈਨ ਆ ਜੀ। ਜੀ ਕਿਤੇ ਹਾਸਾ ਸਵੀਰਾ ਦੂਰਾ ਹੋਇਆ, ਕਿਤੇ ਇੰਨਾ ਕਿਤੇ ਹੱਸੇ, ਕਿਤੇ ਕਿਤੇ ਦੇਖ ਕੇ ਨਾ ਮੈਨੂੰ ਬੜੀ ਆਈ ਵੈ। ਵੇਖੋ ਇਹ ਕਿ ਨਿਆਣਿਆਂ ਦਾ ਲੈ ਲਓ ਰੱਬ ਦਾ ਨੂੰ, ਮੇਰੇ ਮੂੰਹ 'ਚ ਵੀ ਨਿਕਲ ਜਾਂਦਾ ਕਦੇ ਕਦੇ, ਜ਼ਰੂਰੀ ਥੋੜ੍ਹਾ ਵਾ ਵੀ ਨਿਆਣਿਆਂ ਦੇ ਨਿਕਲਦਾ, ਮੇਰੇ ਵੀ ਨਿਕਲ ਜਾਂਦਾ ਜੀ, ਆਪਣੇ ਸਿਆਣਿਆਂ ਦੇ ਵੀ ਨਿਕਲ ਜਾਂਦਾ। ਤੇ ਜੀ ਤੇ ਦੇਖੋ ਉਹਨੇ ਨਾ ਜਦੋਂ ਕਿਹਾ ਨਾ ਜੀ, ਤੇ ਕਹਿੰਦੇ ਲਓ ਜੀ ਲਓ ਫਟਾਫਟ ਜੀ, ਆ ਫੋਨ ਫੜਿਆ ਜੀ, ਚਲੋ ਚਲੋ ਆ ਜਾਓ, ਵੀਰੇ ਨੇ ਫੋਨ ਫੜਿਆ ਜੀ, ਚਲੋ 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 ਮੈਂ ਤੁਹਾਡਾ ਫੈਨ ਆ, ਚਲੋ ਜੀ ਫੋਟੋ ਕਰਾਓ। ਦੇਖੋ ਕਿੰਨਾ ਬੱਚਿਆਂ ਦਾ ਵੀ ਖੂਨ ਵਧਿਆ ਹੋਣਾ ਹੈ ਨਾ ਜੀ, ਬੜੇ ਖੁਸ਼ ਹੋਏ ਨਿਆਣੇ। ਫਿਰ ਫੋਟੋ ਵੀਰੇ ਨੇ ਖਿੱਚੀ, ਫਿਰ ਵਾਏ ਘਮੰਡ ਜਮਾ ਨਹੀਂ 1 ਰੁਪਈਏ ਦਾ ਵੀ ਵੀਰੇ 'ਚ ਹੈਗਾ ਜੀ। ਦੇਖੋ ਜੀ ਕੱਲਾ ਕਹਿੰਦੇ ਕੱਲਾ ਪੈਸਾ ਨਹੀਂ ਜੀ ਕੰਮ ਆਉਂਦਾ ਜੀ, ਪੈਸਾ ਨਹੀਂ ਕਦੇ ਵੀ ਕੰਮ ਆਉਂਦਾ ਜੀ। ਜਿੱਥੇ ਜੀ ਤੁਸੀਂ ਖੜ ਗਏ ਨਾ ਮੇਰੇ ਲਈ, ਪੈਸੇ ਦੀ ਕੋਈ ਵੈਲਿਊ ਨਹੀਂ ਹੈਗੀ ਜੀ, ਕੋਈ ਪੈਸੇ ਦੀ ਵੈਲਿਊ ਨਹੀਂ ਹੈਗੀ ਜੀ। ਮਾਫੀ ਚਾਹੁੰਦੀ ਹਾਂ ਜੀ ਜੇ ਤੁਹਾਡੇ ਕੋਲ ਤੁਹਾਨੂੰ ਮੈਂ ਕੁਝ ਵੀ ਗਲਤ ਕਹਿੰਦੀ ਹੋਵਾਂ ਜੀ, ਤੁਸੀਂ ਫੈਸਲਾ ਕਰਨਾ ਜੀ ਇਹ ਸਹੀ ਆ ਕਿ ਗਲਤ ਆ ਜੀ। ਮੈਂ ਇੰਨੀ ਵੈਸੇ ਸਿਆਣੀ ਨਹੀਂ ਜੀ, ਅਨਪੜ੍ਹ ਤਾਂ ਹੈਗੀ ਤੁਹਾਨੂੰ ਪਤਾ, ਇੰਨੀ ਸਿਆਣੀ ਨਹੀਂ ਜੀ ਹੈਗੀ, ਪਰ ਜੀ ਇਹ ਤਾਂ ਜੀ ਤੁਹਾਡੇ ਪਿਆਰ ਸਦਕਾ ਪਤਾ ਨਹੀਂ ਕਿੱਥੋਂ ਗੱਲਾਂ ਆ ਜਾਂਦੀਆਂ ਮੈਨੂੰ ਜੀ, ਸੱਚੀ ਗੱਲ ਆ ਜੀ। ਤੇ ਜਦੋਂ ਜੀ ਮੈਨੂੰ ਵੀ ਮਤਲਬ ਕੋਈ ਨਹੀਂ ਸੀ ਪਿਆਰ ਕਰਨ ਵਾਲਾ ਹੁੰਦਾ ਜੀ, ਤੇ ਤਾਂ ਵੀ ਮੇਰਾ ਦਿਮਾਗ ਇੰਨਾ ਹੈ ਤਾਂ ਸੀਗਾ ਹੀ, ਹੈਗਾ ਸੀ ਭਾਵੇਂ ਘੱਟ ਹੀ ਸੀ, ਪਰ ਫਿਰ ਵੀ ਜੀ ਵੀ ਯਾਨੀ ਕਿ ਗਲਤ ਨਾ ਬੋਲਣ 'ਚ ਮੈਨੂੰ ਨਹੀਂ ਜੀ ਵਧੀਆ ਲੱਗਦਾ ਹੈਗਾ ਜੀ ਕਿਸੇ ਨੂੰ ਵੀ ਪਹਿਲ ਗਲਤ ਬੋਲ ਲਈਏ ਕਿਸੇ ਨੂੰ, ਨਾ ਜੀ ਐਵੇਂ ਨਾ ਗਲਤ ਨਾ ਜੀ ਬੋਲਿਆ ਕਰੋ। ਹਾਂਜੀ ਸਿੱਧੀ ਗੱਲ ਆ ਜੀ। ਹਾਂਜੀ ਕੀ ਹੋ ਗਿਆ ਅੱਜ ਸਵੇਰੇ ਸਵੇਰੇ ਗਰਮ ਕਿਉਂ ਹੋ ਗਈ? ਕੁਛ ਨਹੀਂ ਭੈਣੇ। ਹਾਂਜੀ ਕਿਰਨ ਬਹੁਤ ਸੋਹਣੀ ਵੀਡੀਓ ਆ, ਧੰਨਵਾਦ, ਬਹੁਤ ਪਿਆਰੇ ਬੱਚੇ ਆ, ਧੰਨਵਾਦ। ਲਾਭ ਸਿੰਘ ਜੀ ਸਤਿ ਸ਼੍ਰੀ ਅਕਾਲ ਭੈਣ, ਕਿਵੇਂ ਹੋ? ਠੀਕ ਆ ਵੀਰ ਜੀ। ਰਾਜਵੀਰ ਭੈਣ ਜੀ ਆਪਣੀ ਸਪੋਰਟ ਕਰਦੇ ਜੀ ਪੂਰੀ ਪੂਰੀ ਜੀ। ਲਓ ਜੀ ਆਪਾਂ ਨੀ ਹਾਂ ਲਓ ਜੀ ਮੈਂ ਨਿਆਣਿਆਂ ਦਾ ਨਾਲੇ ਸਿਰ ਕਰ ਲਾਂ, ਫਿਰ ਮੈਂ ਮਾਰਦੀ ਤੁਹਾਡੇ ਨਾਲ ਗੱਲਾਂ। ਕਰੋ ਜੀ ਕਮੈਂਟ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਜੀ ਆਪਣੇ ਆ ਗਏ ਪੰਜਾਬੀ ਕਪਲ ਭੈਣ। ਭੈਣੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣੇ।
ਚੱਲ ਠੀਕ ਆ ਕਿਰਨ, ਮੈਂ ਕੱਪੜੇ ਧੋਣ ਲੱਗੀ ਆ, ਮੈਂ ਫੋਨ ਔਨ ਕਰਕੇ ਰੱਖ ਦਿੱਤਾ। ਕੋਈ ਨਾ, ਕੋਈ ਨਾ ਭੈਣੇ, ਧੰਨਵਾਦ ਤੁਹਾਡਾ ਬਹੁਤ ਬਹੁਤ ਭੈਣੇ। ਗੁੱਡ ਮਾਰਨਿੰਗ ਕਿਰਨਾ ਭੈਣੇ, ਦੇਸੀ ਗੱਲਾਂ ਭੈਣ। ਭੈਣੇ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਭੈਣੇ। ਹੋਰ ਸੁਣਾਓ, ਕੀ ਹਾਲ ਚਾਲ ਹੈ ਭੈਣੇ? ਘਰ ਪਰਿਵਾਰ ਭੈਣੇ ਠੀਕ ਠਾਕ ਆ ਭੈਣੇ?
ਕਿਰਨਾ, ਸਾਡੀ ਵੀ ਸਪੋਰਟ ਕਰ ਦੇ। ਕੋਈ ਨਾ, ਕੋਈ ਨਾ ਭੈਣੇ, ਜ਼ਰੂਰ ਕਰਾਂਗੇ ਸਪੋਰਟ। ਸਪੋਰਟ ਦੀ ਕਿਹੜੀ ਗੱਲ ਆ ਭੈਣੇ, ਕੀ ਲੈ ਜਾਣਾ ਭੈਣੇ ਦੁਨੀਆ ਤੋਂ, ਕੁਛ ਨਹੀਂ ਭੈਣੇ। ਸਪੋਰਟ ਹੀ ਹੈ ਭੈਣੇ ਮੇਰੀ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਭੈਣੇ। ਵੀਰੇ, ਮਨਦੀਪ ਵੀਰੇ, ਆਪਾਂ ਵੀ ਰਾਤ ਨੂੰ 9 ਵਜੇ ਲਾਈਵ ਆਉਣੇ ਹੁੰਦੇ ਆ। ਅੱਛਾ ਭੈਣੇ, ਕੋਈ ਗੱਲ ਨਹੀਂ, ਕਰ ਦਿੰਦੇ ਸਪੋਰਟ, ਕੋਈ ਨਾ। ਵੀਰੇ, ਮਨਦੀਪ ਵੀਰੇ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੀ ਆ ਵੀਰੇ, ਪਤਾ ਕੀ ਚੱਕਰ ਆ, ਜਾਂ ਤਾਂ ਫਿਰ ਵੀਰੇ ਪੰਜਾਬੀ ਚ ਕਮੈਂਟ ਕਰੋ, ਤਾਂ ਕਿ ਵੀਰੇ ਮੈਨੂੰ ਪਤਾ ਲੱਗ ਸਕੇ ਵੀ ਕੀ ਤੁਸੀਂ ਕਹਿੰਦੇ ਆ। ਐ ਤਾਂ ਮੇਰੇ ਘਰ ਵਾਲਾ ਦੇਖਦਾ ਹੀ ਐ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਮੈਂ ਜੀ ਮੇਰੀ ਸਕਰੀਨ ਤੇ ਚੱਲ ਰਹੇ ਜੀ ਕਮੈਂਟ, ਤੇ ਮੈਨੂੰ ਜੀ ਪਤਾ ਲੱਗਣਾ ਚਾਹੀਦਾ ਤੁਸੀਂ ਕਿਸੇ ਭੈਣ ਭਰਾ ਨੂੰ ਕੀ ਕਹਿ ਰਹੇ ਆ ਜੀ। ਕਿੰਨੇ ਭੈਣ ਭਰਾ ਜੀ ਇੱਕ ਦੂਜੇ ਨੂੰ ਮਾੜਾ ਚੰਗਾ ਬੋਲ ਕੇ ਜੀ ਲਾਈਵ ਚੋਂ ਚੱਲ ਗਏ ਆ ਜੀ। ਬਾਅਦ ਚੋਂ ਜੀ ਇਲਜ਼ਾਮ ਕਿਹਦੇ ਸਿਰ? ਮੇਰੇ ਸਿਰ ਆਉਣਾ ਜੀ, ਕਿਸੇ ਸਿਰ ਨਹੀਂ ਜੀ ਆਉਂਦਾ ਹੈਗਾ। ਪੰਜਾਬੀ ਕਪਲ ਭੈਣੇ, ਤੁਸੀਂ ਵੀ ਪੰਜਾਬੀ ਚ ਕਮੈਂਟ ਕਰੋ ਜੀ। ਸਾਰੇ ਆਪਾਂ ਨੂੰ ਵੀ ਸਪੋਰਟ ਕਰੋ। ਮਹੀਪਾਲ ਵੀਰ ਵੱਲੋਂ ਭੈਣ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਮੇਰਾ ਤਾਂ ਫੋਨ ਹੀ ਨਹੀਂ ਖੜਦਾ, ਇੱਕ ਤੇ ਸਟੈਂਡ ਟੁੱਟ ਗਿਆ ਨਾ, ਨਿਆਣੇ ਸਟੈਂਡ ਨਹੀਂ ਰਹਿਣ ਦਿੰਦੇ, ਪੰਗਾ ਹੀ ਪੈ ਜਾਂਦਾ ਵੈਸੇ ਤਾਂ ਸਟੈਂਡ ਬਿਨਾਂ। ਲੈ। ਖੜਦਾ ਹੀ ਨਹੀਂ ਇਹ ਵੀਰੇ, ਮੈਂ ਕੀ ਕਰਾਂ, ਪੰਗਾ ਖਾਨਾ ਇਹਦਾ।
ਲਓ ਜੀ, ਇਹ ਨਹੀਂ ਖੜਦਾ ਹੈਗਾ ਫੋਨ, ਕਿੱਦਾਂ ਖੜਾਈਏ ਇਹਨੂੰ? ਸਟੈਂਡ ਪੰਗਾ ਖਾਨਾ ਦੇਖੋ ਜੀ, ਤਾਂ ਪੰਗਾ ਪੈ ਗਿਆ ਜੀ ਮੈਨੂੰ। ਖੜਦਾ ਹੀ ਨਹੀਂ ਜੀ, ਫੋਨ ਹੀ ਨਹੀਂ ਖੜਦਾ ਆਪਣਾ। ਮਾਹੀਪਾਲ ਵੀਰ ਵੱਲੋਂ ਭੈਣ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ, welcome ਆ ਵੀਰ ਜੀ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਲਾਈਵ 'ਚ ਜੁੜਨ ਵਾਸਤੇ, ਬਹੁਤ ਬਹੁਤ ਮਿਹਰਬਾਨੀ ਵੀਰ ਜੀ ਤੁਹਾਡੀ ਵੀਰ ਜੀ। ਜਦ ਜੀ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਜੀ, ਫਿਰ ਤੋਂ ਦੇਖੋ ਜੀ ਆਪਣੇ ਕੋਲ ਸਿੱਧ ਪੱਧਰੀਆਂ ਗੱਲਾਂ ਜੀ, ਮੈਨੂੰ ਚੁਸਤੀ ਨਹੀਂ ਜੀ ਆਉਂਦੀ ਹੈਗੀ ਜੀ। ਮੈਂ ਜੀ ਤੁਹਾਨੂੰ ਕਹਿੰਦੀ ਪਈ ਪੰਜਾਬੀ 'ਚ ਕਮੈਂਟ ਕਰੋ ਜੀ, ਤੇ ਫਿਰ ਤੁਸੀਂ ਜੀ ਇੰਗਲਿਸ਼ ਕਿਉਂ ਮਾਰੀ ਜਾਂਦੇ ਵਾਰ-ਵਾਰ? ਇਹ ਇੰਗਲਿਸ਼ ਜੀ ਆਪਦੇ ਆਪਦੇ ਚੈਨਲਾਂ ਤੇ ਮਾਰਿਆ ਕਰੋ ਜੀ, ਕਿਉਂਕਿ ਮੇਰੇ ਕੋਲ, ਮੈਨੂੰ ਤਾਂ ਪੰਜਾਬੀ ਭੈਣ ਭਰਾਵਾਂ ਦੀ ਲੋੜ ਆ ਜੀ, ਮੈਨੂੰ ਇੰਗਲਿਸ਼ ਵਾਲਿਆਂ ਦੀ ਕੋਈ ਲੋੜ ਨਹੀਂ ਹੈਗੀ ਜੀ। ਠੀਕ ਹੈ ਜੀ।